ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਆਦ ਸੱਚ ਜੁਗਾਦ ਸੱਚ,
ਧੰਨ ਗੁਰੂ ਅਰਜਨ ਦੇਵ ਮਹਾਰਾਜ ਸੁਖਮਨੀ ਸਾਹਿਬ ਪਾਵਨ ਬਾਣੀ 'ਚ ਸਤਾਰ੍ਹਵੀਂ ਪੌੜੀ ਦੇ ਸ਼ਲੋਕ 'ਚ ਬਖਸ਼ਿਸ਼ ਕਰਦੇ ਨੇ ਕਿ ਪ੍ਰਭੂ ਮੁੱਢ ਤੋਂ ਸੀ ਤੇ ਜੁਗਾਂ ਜੁਗਾਂ ਤੋਂ ਸੱਚ ਹੈ, ਭਾਵ ਕਿ ਮੁੱਢ ਤੋਂ ਹੀ ਉਹ ਸੀ ਤੇ ਜੁਗਾਂ ਜੁਗਾਂ ਤੋਂ ਉਹ ਚੱਲਦਾ ਆ ਰਿਹਾ ਹੈ ਜੀ।
ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਉਹ ਪ੍ਰਭੂ ਹੁਣ ਵੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਹੋਵੇਗਾ ਜੀ।
ਅਸ਼ਟਪਦੀ ਚਰਨ ਸਤ ਸਤ ਪਰਸਨਹਾਰ,
ਪ੍ਰਭੂ ਦੇ ਜਿਹੜੇ ਚਰਨਾਂ ਨੂੰ ਪਰਸਦਾ ਹੈ ਉਹ ਵੀ ਸੱਤ ਹੋ ਜਾਂਦਾ ਹੈ, ਕਿਉਂਕਿ ਪ੍ਰਭੂ ਦੇ ਚਰਨ ਸ਼ਬਦ ਸੱਤ ਹਨ ਜੀ।
ਪੂਜਾ ਸਤ ਸਤ ਸੇਵਦਾਰ,
ਪ੍ਰਭੂ ਦੀ ਸੱਤ ਰੂਪੀ ਪੂਜਾ ਕਰਨ ਵਾਲਾ ਸੇਵਦਾਰ ਵੀ ਸੱਤ ਭਾਵ ਕਿ ਅਡੋਲ ਹੋ ਜਾਂਦਾ ਹੈ।
ਦਰਸ਼ਨ ਸਤ ਸਤ ਪੇਖਣ ਹਾਰ,
ਪ੍ਰਭੂ ਦਾ ਦੀਦਾਰ ਕਰਨ ਵਾਲਾ ਵੀ ਪਵਿੱਤਰ ਹੋ ਜਾਂਦਾ ਹੈ ਜੀ।
ਨਾਮ ਸਤ ਸਤ ਧਿਆਵਣ ਹਾਰ।
ਉਹ ਸੱਤ ਰੂਪੀ ਨਾਮ ਨੂੰ ਧਿਆਉਣ ਵਾਲਾ ਵੀ ਸੱਤ ਹੋ ਜਾਂਦਾ ਹੈ।
ਆਪ ਸਤ ਸਤ ਸਭ ਧਾਰੀ,
ਪ੍ਰਭੂ ਆਪ ਸੱਤ ਹੈ, ਉਹਨੇ ਕਲਾ ਆਪਣੀ ਸੱਤਿਆ ਵੀ ਆਪ ਧਾਰੀ ਹੋਈ ਹੈ।
ਆਪੇ ਗੁਣ ਆਪੇ ਗੁਣਕਾਰੀ।
ਉਹ ਆਪ ਗੁਣਾਂ ਦੀ ਖਾਣ ਹੈ ਜੀ।
ਸਭ ਸਤ ਸਤ ਪ੍ਰਭ ਭਗਤਾ,
ਜਿਹੜਾ ਪ੍ਰਭੂ ਦਾ ਸ਼ਬਦ ਜਪਦਾ ਹੈ ਉਹ ਸਤ ਅਡੋਲ ਹੋ ਜਾਂਦਾ ਹੈ।
ਸੁਰਤ ਸਤ ਸਤ ਜਸ ਸੁਨਤਾ।
ਜਿਹੜਾ ਪ੍ਰਭੂ ਦਾ ਜਸ ਸੁਣਦਾ ਹੈ ਸੁਰਤ ਨਾਲ, ਕੰਨਾਂ ਨਾਲ, ਉਹ ਵੀ ਅਡੋਲ ਹੋ ਜਾਂਦਾ ਹੈ ਜੀ।
ਬੁਝਨਹਾਰ ਕੋ ਸਤ ਸਭ ਹੋਏ,
ਜਿਹੜਾ ਪ੍ਰਭੂ ਨੂੰ ਬੁੱਝ ਲੈਂਦਾ ਪਵਿੱਤਰ ਹੋ ਜਾਂਦਾ ਹੈ ਜੀ।
ਨਾਨਕ ਸਤ ਸਤ ਪ੍ਰਭ ਸੋਏ।
ਇਹ ਨਾਨਕ ਪ੍ਰਭੂ ਸੱਤ ਹੈ, ਅਡੋਲ ਹੈ ਜੀ।
ਸਤ ਸਰੂਪ ਹਿਰਦੈ ਜਿਨ ਮਾਨਿਆ,
ਉਹ ਪ੍ਰਭੂ ਦਾ ਸਰੂਪ ਜਿਨ੍ਹਾਂ ਨੇ ਹਿਰਦੇ 'ਚ ਧਾਰ ਲਿਆ,
ਕਰਨ ਕਰਾਵਣ ਤਿਨ ਮੂਲ ਪਛਾਨਿਆ।
ਜਿਹੜਾ ਪ੍ਰਭੂ ਕਰਨ ਕਰਾਵਨ ਹਾਰ ਭਾਵ ਕਿ ਕਰਨ ਕਰਾਵਨ ਸਭ ਕੁਝ ਜਾਣਦਾ, ਉਸ ਮੂਲ ਨੂੰ ਪਛਾਣ ਲਿਆ ਉਹਨਾਂ ਨੇ।
ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ,
ਜਿਨ੍ਹਾਂ ਦੇ ਹਿਰਦੇ 'ਚ ਭਰੋਸਾ ਬੱਝ ਗਿਆ ਜੀ,
ਤਤ ਗਿਆਨ ਤਿਸ ਮਨ ਪ੍ਰਗਟਾਇਆ।
ਉਹਨਾਂ ਦੇ ਮਨ 'ਚ ਤਤ ਗਿਆਨ ਪ੍ਰਗਟ ਹੋ ਗਿਆ।
ਹੈ ਤੇ ਨਿਰਭਉ ਹੋਏ ਬਸਾਨਾ,
ਉਹ ਨਿਰਭਉ ਹੋ ਕੇ ਪ੍ਰਭੂ ਦੇ ਨਾਮ 'ਚ ਵਸੇ ਰਹਿੰਦੇ ਨੇ।
ਜਿਸ ਦੇ ਉਪਜਿਆ ਤਿਸ ਮਾਹਿ ਸਮਾਨਾ।
ਜਿਸ ਤੋਂ ਪੈਦਾ ਹੋਏ ਨੇ ਉਸ 'ਚ ਲੀਨ ਰਹਿੰਦੇ ਹਨ।
ਬਸਤ ਮਾਹਿ ਲੇ ਬਸਤ ਗਡਾਈ,
ਜਿਵੇਂ ਇੱਕ ਵਸਤੂ ਵਿੱਚ ਉਸੇ ਤਰ੍ਹਾਂ ਦੀ ਵਸਤੂ ਮਿਲਾ ਦਈਏ, ਭਿੰਨ ਨਹੀਂ ਰਹਿੰਦੀ।
ਤਾ ਕੋ ਭਿਨ ਨਾ ਕਹਿਣਾ ਜਾਈ।
ਉਹ ਭਿੰਨ ਨਹੀਂ ਹੁੰਦੀ ਵੀ ਪ੍ਰਭੂ ਦੇ ਭਗਤ ਪ੍ਰਭੂ 'ਚ ਮਿਲ ਕੇ ਉਸੇ ਵਰਗੇ ਹੋ ਜਾਂਦੇ ਹਨ।
ਬੂਝੈ ਬੂਝਣ ਹਾਰ ਵਿਵੇਕ,
ਜਿਹੜਾ ਉਸ ਬੁੱਝਣਹਾਰ ਪ੍ਰਭੂ ਨੂੰ ਬੁੱਝਦਾ ਵਿਵੇਕ ਹੋ ਜਾਂਦਾ ਹੈ।
ਨਾਰਾਇਣ ਮਿਲੇ ਨਾਨਕ ਏਕ।
ਨਾਨਕ ਪ੍ਰਭੂ ਨੂੰ ਮਿਲ ਕੇ ਇੱਕ ਹੋ ਜਾਂਦੇ ਹਨ।
ਠਾਕੁਰ ਕਾ ਸੇਵਕ ਆਗਿਆਕਾਰੀ,
ਠਾਕੁਰ ਦਾ ਪ੍ਰਭੂ ਦਾ ਸੇਵਕ ਸਦਾ ਆਗਿਆਕਾਰੀ ਹੈ।
ਠਾਕੁਰ ਕਾ ਸੇਵਕ ਸਦਾ ਪੂਜਾਰੀ।
ਠਾਕੁਰ ਦਾ ਸੇਵਕ ਸਦਾ ਪ੍ਰਭੂ ਨੂੰ ਪੂਜਣ ਵਾਲਾ ਹੈ।
ਠਾਕੁਰ ਕੇ ਸੇਵਕ ਕੈ ਮਨ ਪ੍ਰਤੀਤ,
ਉਹਦੇ ਸੇਵਕ ਦੇ ਮਨ 'ਚ ਹਰੀਲੀ ਪ੍ਰੀਤੀਤ ਭਾਵ ਕਿ ਪਿਆਰ ਬਣਿਆ ਰਹਿੰਦਾ ਹੈ।
ਠਾਕੁਰ ਕੇ ਸੇਵਕ ਕੀ ਨਿਰਮਲ ਰੀਤ।
ਉਹ ਰੀਤ ਵੀ ਨਿਰਮਲ ਰਹਿੰਦੀ ਹੈ।
ਠਾਕੁਰ ਕੋ ਸੇਵਕ ਜਾਣੈ ਸੰਗ,
ਉਹ ਸੇਵਕ ਹਰੀ ਨੂੰ ਨੇੜੇ ਜਾਣਦਾ ਹੈ।
ਪ੍ਰਭੂ ਕਾ ਸੇਵਕ ਨਾਮ ਕੈ ਰੰਗ।
ਪ੍ਰਭੂ ਦਾ ਸੇਵਕ ਪ੍ਰਭੂ ਦੇ ਨਾਮ ਦੇ ਰੰਗ 'ਚ ਜੁੜਿਆ ਰਹਿੰਦਾ ਹੈ।
ਸੇਵਕ ਕੋ ਪ੍ਰਭ ਪਾਲਣਹਾਰਾ।
ਉਹ ਪ੍ਰਭੂ ਆਪਣੇ ਸੇਵਕਾਂ ਨੂੰ ਪਾਲਦਾ ਹੈ।
ਸੇਵਕ ਕੀ ਰਾਖੈ ਨਿਰੰਕਾਰਾ।
ਸੇਵਕ ਦੀ ਰੱਖਿਆ ਕਰਦਾ ਨਿਰੰਕਾਰ।
ਸੋ ਸੇਵਕ ਜੇ ਦਇਆ ਪ੍ਰਭ ਧਾਰੈ।
ਉਹੀ ਸੇਵਕ ਹੈ ਜਿਸ ਤੇ ਹਰੀ ਆਪ ਕਿਰਪਾ ਕਰਦਾ ਹੈ।
ਨਾਨਕ ਸੋ ਸੇਵਕ ਸਾਸ ਸਾਸ ਸਮਾਰੈ।
ਨਾਨਕ ਸੇਵਕ ਹਰੀ ਨੂੰ ਸਾਸ ਸਾਸ ਧਿਆਉਂਦਾ ਹੈ।
ਆਪਣੇ ਜਨ ਕਾ ਪਰਦਾ ਢਾਕੈ।
ਆਪਣੇ ਸੇਵਕਾਂ ਦੀ ਪਰਦਾ ਢੱਕਦਾ ਹੈ।
ਆਪਣੇ ਸੇਵਕ ਕੀ ਸਰ ਪਰ ਰਾਖੈ।
ਆਪਣੇ ਸੇਵਕਾਂ ਦੀ ਸਰਪਰ ਜ਼ਰੂਰ ਪੱਤ ਰੱਖਦਾ ਹੈ।
ਆਪਣੇ ਦਾਸ ਕੋ ਦੇ ਵਡਾਈ।
ਆਪਣੇ ਸੇਵਕਾਂ ਨੂੰ, ਦਾਸਾਂ ਨੂੰ ਵਡਿਆਈ ਦਿੰਦਾ ਹਰੀ।
ਆਪਣੇ ਸੇਵਕ ਕੋ ਨਾਮ ਜਪਾਈ।
ਆਪਣੇ ਸੇਵਕਾਂ ਨੂੰ ਨਾਮ ਜਪਾਉਂਦਾ ਹੈ।
ਆਪਣੇ ਸੇਵਕ ਕੀ ਆਪਤ ਰਾਖੈ।
ਆਪਣੇ ਸੇਵਕਾਂ ਦੀ ਆਪ ਇੱਜ਼ਤ ਰੱਖਦਾ ਹੈ।
ਤਾ ਕੀ ਗਤ ਮਿਤ ਕੋਇ ਨ ਲਾਖੈ।
ਫਿਰ ਉਹਦੀ ਅਵਸਥਾ ਨੂੰ ਕੋਈ ਨਹੀਂ ਜਾਣ ਸਕਦਾ।
ਪ੍ਰਭੂ ਕੇ ਸੇਵਕ ਕੋ ਕੋ ਨਾ ਪਹੁੰਚੈ।
ਪ੍ਰਭੂ ਦੇ ਸੇਵਕ ਦੇ ਨੇੜੇ ਕੋਈ ਨਹੀਂ ਪਹੁੰਚ ਸਕਦਾ।
ਪ੍ਰਭੂ ਕੇ ਸੇਵਕ ਊਚ ਤੇ ਊਚੇ।
ਪ੍ਰਭੂ ਦੇ ਸੇਵਕ ਉੱਚੇ ਤੋਂ ਉੱਚੇ ਹਨ,
ਜੋ ਪ੍ਰਭ ਆਪਣੀ ਸੇਵਾ ਲਾਇਆ।
ਜਿਨ੍ਹਾਂ ਨੂੰ ਹਰੀ ਨੇ ਆਪਣੀ ਸੇਵਾ 'ਚ ਲਾ ਲਿਆ।
ਨਾਨਕ ਸੋ ਸੇਵਕ ਦਹ ਦਿਸ਼ ਪ੍ਰਗਟਾਇਆ।
ਨਾਨਕ ਉਹ ਸੇਵਕ ਦਸਾਂ ਦੇਸ਼ਾਂ 'ਚ ਪ੍ਰਗਟ ਹੋ ਗਿਆ।
ਨਿੱਕੀ ਕੀਰੀ ਮੈਂ ਕਲ ਰਾਖੈ।
ਉਹ ਫਿਰ ਇੱਜ਼ਤ ਰੱਖਦਾ ਹਰੀ।
ਭਸਮ ਕਰੈ ਲਸ਼ਕਰ ਕੋਟ ਲਾਖੈ।
ਲਸ਼ਕਰ ਲੱਖਾਂ ਲਸ਼ਕਰਾਂ ਨੂੰ ਪਲ ਮਾਤਰ 'ਚ ਹਰੀ ਭਸਮ ਕਰ ਦਿੰਦਾ ਹੈ।
ਜਿਸ ਕਾ ਸਾਸ ਨ ਕਾਢਤ ਆਪ।
ਜਿਹਦਾ ਹਰੀ ਆਪ ਸਵਾਸ ਨਹੀਂ ਕੱਢਦਾ,
ਤਾ ਕੋ ਰਾਖਤ ਦੇ ਕਰ ਹਾਥ।
ਉਹਨੂੰ ਆਪ ਹੱਥ ਦੇ ਕੇ ਰੱਖਦਾ ਹੈ।
ਮਾਨਸ ਜਤਨ ਕਰਤ ਬੋ ਭਾਤ।
ਮਾਨਸ ਬੜੇ ਯਤਨ ਕਰਦਾ ਹੈ ਜੀ,
ਤਿਸ ਕੇ ਕਰਤਬ ਬਿਰਥੇ ਜਾਤ।
ਲੇਕਿਨ ਮਨੁੱਖ ਦੇ ਸਾਰੇ ਯਤਨ ਬਿਰਥੇ ਹਨ।
ਮਾਰੈ ਨ ਰਾਖੈ ਅਵਰ ਨ ਕੋਇ।
ਹਰੀ ਆਪ ਹੀ ਇੱਕ ਰੱਖਣ ਵਾਲਾ ਤੇ ਮਾਰਨ ਵਾਲਾ ਹੈ।
ਸਰਬ ਜੀਆਂ ਕਾ ਰਾਖਾ ਸੋਇ।
ਸਾਰੇ ਜੀਆਂ ਦਾ ਹਰੀ ਆਪ ਰਾਖਾ ਹੈ।
ਕਾਹੇ ਸੋਚ ਕਰੈ ਰੇ ਪ੍ਰਾਣੀ।
ਪ੍ਰਾਣੀ ਤੂੰ ਕਾਹਦੀਆਂ ਸੋਚਾਂ ਕਰਨਾ ਹੈ?
ਜਪ ਨਾਨਕ ਪ੍ਰਭੁ ਲਖ ਵਿਡਾਣੀ।
ਨਾਨਕ ਉਸ ਲੱਖ ਪ੍ਰਭੂ ਨੂੰ ਜਪੀਦਾ ਹੈ।
ਬਾਰੰਬਾਰ ਬਾਰ ਪ੍ਰਭ ਜਪੀਐ।
ਬਾਰ-ਬਾਰ ਪ੍ਰਭੂ ਨੂੰ ਜਪਣਾ ਚਾਹੀਦਾ ਹੈ।
ਪੀ ਅੰਮ੍ਰਿਤੇ ਮਨ ਤਨ ਤਰਪੀਐ।
ਅੰਮ੍ਰਿਤ ਪੀ ਕੇ ਮਨ ਤਨ ਰੱਜ ਜਾਂਦਾ ਹੈ।
ਨਾਮ ਰਤਨ ਜਿਨ ਗੁਰਮੁਖ ਪਾਇਆ।
ਇਹ ਨਾਮ ਰੂਪੀ ਰਤਨ ਜਿਨ੍ਹਾਂ ਗੁਰਮੁਖਾਂ ਨੇ ਹਾਸਲ ਕਰ ਲਿਆ,
ਤਿਸ ਕੇ ਅਵਰ ਨਾਹੀ ਦ੍ਰਿਸ਼ਟਾਇਆ।
ਫਿਰ ਉਹਨੂੰ ਕੁਝ ਹੋਰ ਨਜ਼ਰ ਨਹੀਂ ਆਉਂਦਾ।
ਨਾਮ ਤਨ ਨਾਮੋ ਰੂਪ ਰੰਗ।
ਹਰੀ ਦਾ ਨਾਮ ਉਹਨਾਂ ਲਈ ਧਨ, ਹਰੀ ਦਾ ਨਾਮ ਹੀ ਉਹਨਾਂ ਲਈ ਰੰਗ ਹੈ।
ਨਾਮੋ ਸੁਖ ਹਰਿ ਨਾਮ ਕਾ ਸੰਗ।
ਨਾਮ ਦੇ ਨਾਲ ਹੀ ਸੁੱਖ ਮਿਲਦਾ, ਕਿਉਂਕਿ ਨਾਮ ਦਾ ਉਹਨਾਂ ਸੰਗ ਕਰਦੇ ਹਨ।
ਨਾਮ ਰਸ ਜੋ ਜਨ ਤ੍ਰਿਪਤਾਨੇ।
ਜਿਹੜੇ ਨਾਮ ਰਸ ਜੁੜ ਗਏ ਨੇ, ਉਹ ਤ੍ਰਿਪਤ ਹੋ ਜਾਂਦੇ ਨੇ।
ਮਨ ਤਨ ਨਾਮੈ ਨਾਮ ਸਮਾਨੇ।
ਉਹਨਾਂ ਦਾ ਮਨ ਤਾਂ ਨਾਮ 'ਚ ਜੁੜਿਆ ਰਹਿੰਦਾ ਹੈ।
ਊਠਤ ਬੈਠਤ ਸੋਵਤ ਨਾਮ।
ਉੱਠਦਿਆਂ ਬਹਿੰਦਿਆਂ ਹਰੀ ਦਾ ਨਾਮ ਜਪਦੇ ਹਨ।
ਕਉ ਨਾਨਕ ਜਨ ਕੈ ਸਦਕਾ।
ਹੇ ਨਾਨਕ, ਹਰੀ ਦੇ ਜਿਹੜੇ ਜਨ ਨੇ ਹਰੀ 'ਚ ਜੁੜੇ ਰਹਿੰਦੇ ਹਨ।
ਬੋਲੋ ਜਾ ਜੀਬਾ ਦਿਨ ਰਾਤ,
ਹੇ ਭਾਈ, ਆਪਣੀ ਜੀਭ ਨਾਲ ਦਿਨ ਰਾਤ ਪ੍ਰਭੂ ਦਾ ਜਾਪ ਕਰੋ।
ਆਪਣੇ ਜਨ ਕੀਨੀ ਦਾਤ।
ਉਹੀ ਜਪਦਾ ਜਿਨ੍ਹਾਂ ਨੂੰ ਪ੍ਰਭੂ ਨੇ ਦਾਤ ਬਖਸ਼ੀ ਹੈ।
ਕਰੈ ਭਗਤ ਆਤਮ ਕੈ ਚਾਏ,
ਉਹ ਬੜੇ ਚਾਅ ਵਿੱਚ ਹਰੀ ਦੀ ਭਗਤੀ ਕਰਦੇ ਨੇ।
ਪ੍ਰਭ ਆਪਣੇ ਸੋ ਰਹੈ ਸਮਾਏ।
ਆਪਣੇ ਪ੍ਰਭੂ ਨਾਲ ਉਹ ਸਮਾਏ ਰਹਿੰਦੇ ਨੇ।
ਜੋ ਹੋਵਾ ਹੋਵ ਸੋ ਜਾਣੈ,
ਪ੍ਰਭੂ ਦਾ ਹੁਕਮ ਸਿਰ ਮੱਥੇ ਮੰਨਦੇ ਨੇ।
ਪ੍ਰਭ ਆਪਣੇ ਕਾ ਹੁਕਮ ਪਛਾਨੈ।
ਆਪਣੇ ਪ੍ਰਭੂ ਦਾ ਹੁਕਮ ਪਛਾਣਦੇ ਹਨ।
ਤਿਸ ਕੀ ਮਹਿਮਾ ਕੌਣ ਬਖਾਨੋ,
ਫਿਰ ਉਹਨਾਂ ਦੀ ਮਹਿਮਾ ਕੌਣ ਬਖਿਆਨ ਕਰ ਸਕਦਾ ਹੈ?
ਤਿਸ ਕਾ ਗੁਣ ਕੈ ਏਕ ਨ ਜਾਣੋ।
ਇੱਕ ਗੁਣ ਕਹਿ ਕੇ ਵੀ ਭੇਤ ਨਹੀਂ ਪਾਇਆ ਜਾ ਸਕਦਾ।
ਆਠ ਪਹਿਰ ਪ੍ਰਭ ਬਸੈ ਹਜੂਰੇ,
ਅੱਠੇ ਪਹਿਰ ਪ੍ਰਭੂ ਦੇ ਨੇੜੇ ਵਸਦੇ ਹਨ।
ਕਹੁ ਨਾਨਕ ਸੇਈ ਜਨ ਪੂਰੇ।
ਨਾਨਕ ਆਖ ਉਹੀ ਜਨ ਪੂਰੇ ਹਨ।
ਮਨ ਮੇਰੇ ਤਿਨ ਕੀ ਓਟ ਲੇ,
ਮੇਰੇ ਮਨ ਉਸ ਪ੍ਰਭੂ ਦੀ ਓਟ ਲੈ।
ਮਨ ਤਨ ਆਪਣਾ ਤਿਨ ਜਨ ਦੇ।
ਆਪਣਾ ਮਨ ਤਨ ਉਹਨਾਂ ਸੇਵਕਾਂ ਨੂੰ ਅਰਪਣ ਕਰੋ
ਜਿਨ ਜਨ ਆਪਣਾ ਪ੍ਰਭੂ ਪਛਾਤਾ,
ਜਿਨ੍ਹਾਂ ਨੇ ਆਪਣੇ ਪ੍ਰਭੂ ਨੂੰ ਪਛਾਣ ਲਿਆ।
ਸੋ ਜਨ ਸਰਬ ਥੋਕ ਕਾ ਦਾਤਾ।
ਉਹ ਸਰਬ ਥੋਕ ਸਾਰੇ ਥੋਕ ਪਦਾਰਥਾਂ ਦਾ ਦਾਤਾ ਬਣ ਗਿਆ।
ਤਿਸ ਕੀ ਸ਼ਰਨ ਸਰਬ ਸੁਖ ਪਾਵੈ,
ਹਰੀ ਦੀ ਸ਼ਰਨ 'ਚ ਸਾਰੇ ਸੁੱਖ ਹਨ।
ਦੇਖੈ ਦਰਸ ਪਾਪ ਮਿਟਾਵੈ।
ਹਰੀ ਦਾ ਦੀਦਾਰ ਕਰਕੇ ਸਭ ਪਾਪ ਮੁੱਕ ਜਾਂਦੇ ਹਨ।
ਅਵਰ ਸਿਆਣਪ ਸਗਲੀ ਛਾੜ,
ਭਾਈ ਸਾਰੀਆਂ ਸਿਆਣਪਾਂ ਛੱਡ ਦਿਓ,
ਤਿਸ ਜਨ ਕੀ ਤੂੰ ਸੇਵਾ ਲਾਗ।
ਹਰੀ ਦੇ ਸੇਵਕਾਂ ਦੀ ਸੇਵਾ 'ਚ ਜੁੜਿਆ ਰਹਿ।
ਆਵਣ ਜਾਣ ਨ ਹੋਵੀ ਤੇਰਾ,
ਤੇਰਾ ਜਨਮ ਮਰਨ ਭਾਈ ਮੁੱਕ ਜਾਏਗਾ।
ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ।
ਨਾਨਕ ਉਸ ਜਨ ਫਿਰ ਪ੍ਰਭੂ ਦੇ ਪੈਰਾਂ ਨੂੰ ਪੂਜਦਾ ਤੇ ਅਸੀਂ ਵੀ ਉਸ ਹਰੀ ਦੇ ਜਨ ਦੇ ਪੈਰਾਂ ਨੂੰ ਪੂਜੀਏ ਜੀ।
ਸ਼ਲੋਕ। ਸਤਿਪੁਰਖ ਜਨ ਜਾਣਿਆ, ਸਤਿਗੁਰ ਤਿਸ ਕਾ ਨਾਉ।
ਜਿਨ ਜਿਨ੍ਹਾਂ ਨੇ ਅਕਾਲ ਪੁਰਖ ਨੂੰ ਪਛਾਣਿਆ ਉਹ ਕੌਣ ਹੈ? ਉਹ ਸਿਰਫ ਸਤਿਗੁਰੂ ਹੈ ਜੀ।
ਤਿਸ ਕੈ ਸੰਗ ਸਿਖ ਉਧਰੈ, ਨਾਨਕ ਹਰ ਗੁਣ ਗਾਉ।
ਨਾਨਕ ਫਿਰ ਗੁਣ ਗਾ ਕੇ ਉਹਨਾਂ ਸੰਗਤ ਕਰਕੇ ਉਹ ਸਿੱਖ ਪਾਰ ਹੋ ਜਾਂਦੇ ਹਨ।
ਅਸ਼ਟਪਦੀ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ,
ਸਤਿਗੁਰੂ ਸਿੱਖਾਂ ਦੀ ਪ੍ਰਤਪਾਲਣਾ ਕਰਦਾ ਹੈ।
ਸੇਵਕ ਕੋ ਗੁਰ ਸਦਾ ਦਿਆਲ।
ਸੇਵਕਾਂ ਤੇ ਹਰੀ ਆਪ ਦਇਆਵਾਨ ਹੈ।
ਸਿੱਖ ਕੀ ਗੁਰ ਦੁਰਮਤ ਮਲ ਹਿਰੈ,
ਸਿੱਖਾਂ ਦੀ ਗੁਰੂ ਦੁਰਮਤ ਭੈੜੀ ਮਤ ਕੱਟ ਦਿੰਦਾ ਹੈ।
ਗੁਰ ਬਚਨੀ ਹਰਿ ਨਾਮ ਉਚਰੈ।
ਫਿਰ ਗੁਰੂ ਬਚਨਾਂ ਰਾਹੀਂ ਉਹ ਨਾਮ ਉਚਰਦੇ ਹਨ।
ਆਦਿ ਗੁਰ ਸਿੱਖ ਕੀ ਬੰਧਨ ਕਾਟੈ,
ਸਤਿਗੁਰ ਸਿੱਖਾਂ ਦੇ ਬੰਧਨ ਕੱਟਦਾ ਹੈ।
ਗੁਰ ਕਾ ਸਿੱਖ ਵਿਕਾਰ ਤੇ ਹਟੈ।
ਗੁਰੂ ਦਾ ਸਿੱਖ ਵਿਕਾਰਾਂ ਤੋਂ ਹਟ ਜਾਂਦਾ ਹੈ।
ਸਤਿਗੁਰ ਸਿੱਖ ਕੋ ਨਾਮ ਧਨ ਦੇ,
ਸਤਿਗੁਰੂ ਸਿੱਖ ਨੂੰ ਨਾਮ ਧਨ ਦੀ ਦਾਤ ਬਖਸ਼ਦਾ।
ਗੁਰ ਕਾ ਸਿੱਖ ਬੜ ਭਾਗੀ ਹੈ।
ਗੁਰੂ ਦਾ ਸਿੱਖ ਵੱਡੇ ਭਾਗਾਂ ਵਾਲਾ ਹੈ।
ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ,
ਸਤਿਗੁਰੂ ਸਿੱਖ ਦੇ ਲੋਕ ਪਰਲੋਕ ਸਵਾਰਦਾ ਹੈ।
ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ।
ਨਾਨਕ ਜਿਹੜਾ ਸਤਿਗੁਰੂ ਸਿੱਖਾਂ ਨੂੰ ਆਪਣੇ ਨਾਲ ਰੱਖਦਾ, ਭਾਵ ਕਿ ਪਾਲਣਾ ਕਰਦਾ ਹੈ।
ਗੁਰ ਕੈ ਗ੍ਰਹਿ ਸੇਵਕ ਜੋ ਰਹੈ,
ਗੁਰੂ ਦੀ ਗ੍ਰਹਿ ਭਾਵ ਕਿ ਗੁਰੂ ਦੀ ਸ਼ਰਨ 'ਚ ਜਿਹੜਾ ਸੇਵਕ ਹੈ,
ਗੁਰ ਕੀ ਆਗਿਆ ਮਨ ਮੈਂ ਸਹੈ।
ਜਿਹੜਾ ਗੁਰੂ ਦੀ ਆਗਿਆ ਨੂੰ ਸੱਤ ਕਰਕੇ ਜਾਣਦਾ ਹੋਵੇ ਤੇ ਆਪਣੇ ਆਪ ਨੂੰ ਬਿਲਕੁਲ ਨਿਮਾਣਾ ਸਮਝਦਾ ਹੋਵੇ
ਆਪਸ ਕੋ ਕਰ ਕਛ ਨ ਜਨਾਵੈ। ਹਰ ਹਰ ਨਾਮ ਹਿਰਦੈ ਸਤਿਆਵੈ।
ਤੇ ਹਰੀ ਨਾਮ ਨੂੰ ਹਿਰਦੇ 'ਚ ਜਪਦਾ ਹੋਵੇ,
ਮਨ ਵੇਚੈ ਸਤਿਗੁਰ ਕੈ ਪਾਸ।
ਆਪਣਾ ਮਨ ਸਤਿਗੁਰ ਅੱਗੇ ਵੇਚ ਦਿੰਦਾ ਹੋਵੇ,
ਤੇ ਸੇਵਕ ਕੇ ਕਾਰਜ ਰਾਸ।
ਉਹਦੇ ਘਰ ਸਾਰੇ ਸਫਲੇ ਹੋ ਜਾਂਦੇ ਹਨ।
ਸੇਵਾ ਕਰਤੋ ਏ ਨਿਕਾਮੀ।
ਜਿਹੜਾ ਸੇਵਾ ਕਰਦਿਆਂ ਹੋਇਆਂ ਭਾਵ ਨਿਹਕਾਮੀ ਲਾਲਸਾ ਰਹਿਤ ਹੋ ਗਿਆ ਹੈ,
ਤਿਸ ਕੋ ਹੋਤ ਪ੍ਰਾਪ ਸੁਆਮੀ।
ਉਹਨੂੰ ਹਰੀ ਦੀ ਪ੍ਰਾਪਤੀ ਹੋ ਜਾਂਦੀ ਹੈ।
ਆਪਣੀ ਕਿਰਪਾ ਜਿਸ ਆਪ ਕਰੇ।
ਹਰੀ ਜਿਹਦੇ ਤੇ ਆਪਣੀ ਕਿਰਪਾ ਆਪ ਕਰਦਾ ਹੈ,
ਨਾਨਕ ਸੋ ਸੇਵ ਗੁਰ ਕੀ ਮਤ ਲੇ।
ਨਾਨਕ ਉਹ ਸੇਵਕ ਗੁਰੂ ਦੀ ਮੱਤ ਹਾਸਲ ਕਰ ਲੈਂਦਾ।
ਬਿਸ ਬਿਸਵੇਂ ਗੁਰ ਕਾ ਮਨ ਮਾਨੈ।
ਪੱਕੇ ਤੌਰ ਤੇ ਜਿਹਦਾ ਮਨ ਗੁਰੂ 'ਚ ਪਤੀਜ ਗਿਆ,
ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ।
ਉਹ ਸੇਵਕ ਪਰਮਾਤਮਾ ਨਾਲ ਜੁੜਿਆ ਰਹਿੰਦਾ ਹੈ।
ਸੋ ਸਤਿਗੁਰ ਜਿਸ ਹਿਰਦੈ ਹਰਿ ਨਾਉ।
ਉਹੀ ਸਤਿਗੁਰ ਹੈ, ਭਾਵ ਕਿ ਸਤਿਗੁਰੂ ਕੋਲ ਨੇ ਜਿਸ ਹਿਰਦੇ 'ਚ ਹਰੀ ਦਾ ਨਾਮ ਹੈ।
ਅਨਿਕ ਬਾਰ ਗੁਰ ਕੋ ਬਲ ਜਾਉ।
ਅਨੇਕਾਂ ਵਾਰ ਅਸੀਂ ਗੁਰੂ ਤੋਂ ਸਦਕੇ ਜਾਂਦੇ ਹਾਂ।
ਸਰਬ ਨਿਧਾਨ ਜੀ ਕਾ ਦਾਤਾ।
ਪਰਮਾਤਮਾ ਸਾਰੇ ਖਜ਼ਾਨਾਂ ਦਾ ਦਾਤਾ ਹੈ।
ਆਠ ਪਹਿਰ ਪਾਰ ਬ੍ਰਹਮ ਰੰਗ ਰਾਤਾ।
ਗੁਰੂ ਅੱਠੇ ਪਹਿਰ ਪ੍ਰਭੂ ਦੇ ਨਾਲ ਰੰਗਿਆ ਰਹਿੰਦਾ ਹੈ ਨਾਮ 'ਚ।
ਬ੍ਰਹਮੈ ਜਨ ਜਨਮੈ ਪਾਰ ਬ੍ਰਹਮ।
ਬ੍ਰਹਮ ਵਿੱਚ ਅਤੇ ਸੇਵਕਾਂ ਵਿੱਚ, ਭਾਵ ਕਿ ਪਰਮਾਤਮਾ ਅਤੇ ਸੇਵਕਾਂ 'ਚ ਕੋਈ ਫਰਕ ਨਹੀਂ,
ਏਕੈ ਆਪ ਨਹੀਂ ਕਛ ਭਰਮ।
ਕੋਈ ਭਰਮ ਨਹੀਂ, ਇੱਕ ਹੀ ਰੂਪ ਹਨ।
ਹੈ ਸਿਆਣਪ ਲਿਆ ਨ ਜਾਈਐ।
ਅਨੇਕਾਂ ਸਿਆਣਪਾਂ ਨਾਲ ਹਰੀ ਨਹੀਂ ਮਿਲਦਾ।
ਨਾਨਕ ਐਸਾ ਗੁਰ ਬੜ ਭਾਗੀ ਪਾਈਐ।
ਨਾਨਕ ਐਸਾ ਗੁਰੂ ਵੱਡੇ ਭਾਗਾਂ ਨਾਲ ਮਿਲਦਾ ਹੈ।
ਸਫਲ ਦਰਸ਼ਨ ਪੇਖਤ ਪੁਨੀਤਾ।
ਪ੍ਰਭੂ ਦਾ ਦੀਦਾਰ ਸਫਲ ਭਾਵ ਕਿ ਜ਼ਿੰਦਗੀ ਨੂੰ ਸਭ ਪਵਿੱਤਰ ਕਰਨ ਵਾਲਾ ਹੈ।
ਪਰਸੈ ਚਰਨਗਤ ਨਿਰਮਲ ਰੀਤ।
ਉਹ ਚਰਨਾਂ ਨੂੰ ਪਰਸਣ ਵਾਲੇ ਦੀ ਜਿਹੜੀ ਗਤ ਹੈ ਨਿਰਮਲ ਹੋ ਜਾਂਦੀ ਹੈ।
ਭੇਟਤ ਸੰਗ ਰਾਮ ਗੁਣ ਰਵੀ।
ਹਰੀ ਨੂੰ ਜਪਦਿਆਂ ਹੀ ਜਿਹੜਾ ਮਨੁੱਖ ਗੁਣ ਗਾਉਂਦਾ ਹੈ,
ਪਾਰ ਬ੍ਰਹਮ ਕੀ ਦਰਗਾਹ ਗਵੇ।
ਉਹ ਪ੍ਰਭੂ ਦੀ ਦਰਗਾਹ 'ਚ ਥਾਂ ਹਾਸਲ ਕਰ ਲੈਂਦਾ ਹੈ।
ਸੁਨ ਕਰ ਬਚਨ ਕਰਨ ਆਘਾਨੇ।
ਹਰੀ ਦੇ ਬਚਨ ਸੁਣ ਕੇ ਜਿਹੜੇ ਕੰਨ ਨੇ ਉਹ ਅਗਾਨੇ ਤ੍ਰਿਪਤ ਹੋ ਜਾਂਦੇ ਹਨ।
ਮਨ ਸੰਤੋਖ ਆਤਮ ਪਤਿਆਨੇ।
ਮਨ ਸੰਤੋਖਿਆ ਜਾਂਦਾ ਹੈ, ਆਤਮਾ ਪਤੀਜ ਜਾਂਦੀ ਹੈ ਨਾਮ 'ਚ।
ਪੂਰਾ ਗੁਰ ਆਖਿਓ ਜਾ ਕਾ ਮੰਤਰ।
ਗੁਰੂ ਦਾ ਮੰਤਰ ਨਾਸ਼ ਰਹਿਤ ਹੈ।
ਹਮਰੇ ਦ੍ਰਿਸ਼ਟ ਪੇਖੈ ਹੋਏ ਸੰਤ।
ਜੇ ਅੰਮ੍ਰਿਤ ਦ੍ਰਿਸ਼ਟ ਨਾਲ ਹਰੀ ਵੇਖ ਲਏ ਤੇ ਮਨੁੱਖ ਸੰਤ ਬਿਰਤੀ ਵਾਲਾ ਹੋ ਜਾਂਦਾ ਹੈ।
ਗੁਣ ਬੇਅੰਤ ਕੀਮਤ ਨਹੀਂ ਪਾਈ।
ਹਰੀ ਦੇ ਬੇਅੰਤ ਗੁਣ ਨੇ, ਕੀਮਤ ਨਹੀਂ ਪੈ ਸਕਦੀ।
ਨਾਨਕ ਜੇ ਪਾਵੈ ਤੇ ਲਏ ਮਿਲਾਏ।
ਨਾਨਕ ਜਿਹੜਾ ਚੰਗਾ ਲੱਗਦਾ ਉਹਨੂੰ ਆਪਣੇ ਨਾਲ ਜੋੜ ਲੈਂਦਾ ਹੈ।
ਜੀਭਾ ਏਕ ਉਸਤਤ ਅਨੇਕਾ।
ਜੀਭ ਇੱਕ ਹੈ, ਲੇਕਿਨ ਹਰੀ ਦੀਆਂ ਉਸਤਤਾਂ ਅਨੇਕਾਂ ਹਨ।
ਸਤਿਪੁਰਖ ਪੂਰਨ ਵਿਵੇਕਾ।
ਹਰੀ ਸੱਤ ਹੈ, ਬੜਾ ਵਿਵੇਕੀ ਹੈ।
ਕਾਹੂੰ ਬੋਲ ਨ ਪਹੁੰਚਤ ਪ੍ਰਾਨੀ।
ਕਿਸੇ ਤਰੀਕੇ ਨਾਲ ਹਰੀ ਨਾਲ ਹਰੀ ਤੱਕ ਪਹੁੰਚ ਨਹੀਂ ਹੋ ਸਕਦੀ।
ਅਗਮ ਅਗੋਚਰ ਪ੍ਰਭ ਨਿਰਬਾਨੀ।
ਪ੍ਰਭੂ ਅਗੰਮ ਹੈ, ਗੋਚਰ ਹੈ, ਨਿਰਵਾਨ ਹੈ ਜੀ।
ਨਿਰਾਹਾਰ ਨਿਰਵੈਰ ਸੁਖਦਾਈ।
ਉਹ ਨਿਰਵੈਰ ਹੈ, ਸੁਖਦਾਈ ਹੈ।
ਤਾ ਕੀ ਕੀਮਤ ਕਿਨੈ ਨ ਪਾਈ।
ਹਰੀ ਦੀ ਕੀਮਤ ਕਿਸੇ ਨਹੀਂ ਪਾਈ।
ਅਨੇਕ ਭਗਤ ਬੰਦਨ ਨਿਤ ਕਰੈ।
ਜਿਹੜੇ ਭਗਤ ਨੇ ਹਰੀ ਦੀ ਬੰਦਨਾ ਕਰਦੇ ਹਨ,
ਚਰਨ ਕਮਲ ਹਿਰਦੈ ਸਿਮਰੈ।
ਚਰਨ ਕਮਲਾਂ ਨੂੰ ਹਿਰਦੇ 'ਚ ਧਿਆਉਂਦੇ ਹਨ।
ਸਦ ਬਲਿਹਾਰੀ ਸਤਿਗੁਰ ਆਪਣੇ।
ਅਸੀਂ ਸਤਿਗੁਰੂ ਤੋਂ ਸਦਕੇ ਜਾਂਦੇ ਹਾਂ।
ਨਾਨਕ ਜੇ ਪ੍ਰਸਾਦ ਐਸਾ ਪ੍ਰਭ ਜਪਨੇ।
ਨਾਨਕ ਜੀ ਦੀ ਕਿਰਪਾ ਨਾਲ ਐਸੇ ਪ੍ਰਭੂ ਨੂੰ ਜਪੀਦਾ ਹੈ।
ਇਹੋ ਰਸ ਪਾਵੈ ਜਨ ਕੋਈ।
ਇਹ ਹਰੀ ਰਸ ਕੋਈ ਵਿਰਲਾ ਪਾਉਂਦਾ ਹੈ।
ਅੰਮ੍ਰਿਤ ਪੀਵੈ ਅਮਰ ਸੋ ਹੋਏ।
ਜਿਹੜਾ ਪੀਂਦਾ ਹੈ ਉਹ ਅਮਰ ਹੋ ਜਾਂਦਾ ਹੈ।
ਉਸ ਪੁਰਖ ਕਾ ਨਾਹੀ ਕਦੇ ਵਿਨਾਸ਼।
ਉਸ ਪੁਰਖ ਦਾ ਹਿਰਦੇ ਕਰਕੇ ਕਦੀ ਵੀ ਨਾਸ ਨਹੀਂ ਹੁੰਦਾ।
ਜਾ ਕੈ ਮਨ ਪ੍ਰਗਟੇ ਗੁਣ ਤਾਸ।
ਜਿਹਦੇ ਮਨ 'ਚ ਹਰੀ ਪ੍ਰਗਟ ਹੋ ਜਾਂਦਾ ਹੈ।
ਆਠ ਪਹਿਰ ਹਰ ਕਾ ਨਾਮ ਲੇ।
ਜਿਹੜਾ ਅੱਠੇ ਪਹਿਰ ਹਰੀ ਦਾ ਨਾਮ ਜਪਦਾ ਹੈ।
ਸੱਚ ਉਪਦੇਸ਼ ਸੇਵਕ ਕੋ ਦੇ।
ਇਹ ਉਪਦੇਸ਼ ਗੁਰੂ ਹਰੀ ਆਪ ਆਪਣੇ ਸੇਵਕਾਂ ਨੂੰ ਬਖਸ਼ਦਾ ਹੈ।
ਮੋਹ ਮਾਇਆ ਕੈ ਸੰਗ ਨਾ ਲੇਪ।
ਉਹ ਮੋਹ ਮਾਇਆ ਤੋਂ ਨਿਰਲੇਪ ਹੋ ਜਾਂਦੇ ਹਨ।
ਮਨ ਮੈਂ ਰਾਖੈ ਹਰ ਹਰ ਏਕਾ।
ਆਪਣੇ ਮਨ 'ਚ ਹਰੀ ਨੂੰ ਟਿਕਾ ਕੇ ਰੱਖਦੇ ਹਨ।
ਅੰਧਕਾਰ ਦੀਪਕ ਪ੍ਰਗਾਸੇ।
ਅੰਧਕਾਰ ਵਿੱਚ ਹਰੀ ਜਿਹੜਾ ਨਾਮ ਰੂਪੀ ਦੀਪਕ ਹੈ, ਪ੍ਰਗਾਸ ਚਾਨਣਾ ਹੋ ਜਾਂਦਾ ਹੈ।
ਨਾਨਕ ਭਰਮੋ ਦੁਖ ਤਹ ਤੇ ਨਾਸੇ।
ਨਾਨਕ ਉੱਥੇ ਭਰਮ ਮੋਹ ਦੁੱਖ ਮੁੱਕ ਜਾਂਦਾ ਹੈ।
ਤਬ ਤਮਾਏ ਠਾਢ ਵਰਤਾਈ।
ਤਪਦੇ ਹਿਰਦਿਆਂ 'ਚ ਠੰਡ ਆ ਜਾਂਦੀ ਹੈ।
ਆਨੰਦ ਭਇਆ ਦੁਖ ਨਾਠੇ ਭਾਈ।
ਦੁੱਖ ਨੱਠ ਜਾਂਦੇ ਨੇ, ਹਿਰਦੇ 'ਚ ਆਨੰਦ ਆ ਜਾਂਦਾ ਹੈ।
ਜਨਮ ਮਰਨ ਕੇ ਮਿਟੇ ਅੰਦੇਸੇ।
ਜਨਮ ਮਰਨ ਦੇ ਜਿਹੜੇ ਅੰਦੇਸੇ ਨੇ, ਚਿੰਤਾ ਮੁੱਕ ਜਾਂਦੀ ਹੈ।
ਸਾਧੂ ਕੇ ਪੂਰਨ ਉਪਦੇਸੇ।
ਪਰ ਇਹ ਦਾਤ ਸਾਧੂ ਦੇ ਉਪਦੇਸ਼ 'ਚੋਂ ਮਿਲਦੀ ਹੈ।
ਭਉ ਚੂਕਾ ਨਿਰਭਉ ਹੋਇ ਬਸੇ।
ਭਉ ਮੁੱਕ ਜਾਂਦਾ, ਸਿੱਖ ਨਿਰਭਉ ਹੋ ਜਾਂਦਾ ਹੈ।
ਸਗਲ ਬਿਆਦ ਮਨ ਤੇ ਖੈ ਨਸੇ।
ਸਾਰੇ ਵਿਆਹ ਦੁੱਖ ਮਨ ਤੋਂ ਖਤਮ ਹੋ ਜਾਂਦੇ ਹਨ।
ਜਿਸ ਕਾ ਸਾਧਨ ਕਿਰਪਾ ਧਾਰੀ।
ਜਿਸ ਹਰੀ ਦੇ ਆ ਉਸ ਹਰੀ ਨੇ ਕਿਰਪਾ ਕੀਤੀ ਹੈ।
ਸਾਧ ਸੰਗ ਜਪ ਨਾਮ ਮੁਰਾਰੀ।
ਸਾਧ ਸੰਗਤ ਹਰੀ ਦਾ ਨਾਮ ਜਪ ਕੇ
ਥਿਤ ਪਾਈ ਚੂਕੇ ਭ੍ਰਮ ਗਵਨ।
ਤੇ ਨਾਮ ਜਪ ਕੇ ਉਹ ਗਮਨ ਭਰਮ ਮੁੱਕ ਜਾਂਦਾ ਹੈ।
ਸੁਣ ਨਾਨਕ ਹਰ ਹਰ ਜਸ ਸ਼ਰਵਣ।
ਨਾਨਕ ਹਰੀ ਨਾਮ ਜਸ ਨੂੰ ਸ਼ਰਵਣ ਕਰਕੇ।
ਨਿਰਗੁਣ ਆਪ ਸਰਗੁਣ ਪੀਓਹੀ।
ਹਰੀ ਦੋਵੇਂ ਰੂਪ ਉਹਦੇ ਨੇ, ਨਿਰਗੁਣ ਅਤੇ ਸਰਗੁਣ ਵੀ।
ਕਲਾ ਧਾਰ ਜਿਨ ਸਗਲੀ ਮੋਹੀ।
ਸੱਤਿਆ ਧਾਰ ਕੇ ਉਹਨੇ ਸਾਰੇ ਸੰਸਾਰ ਨੂੰ ਮੋਹਿਆ ਹੈ।
ਆਪਣੇ ਚਰਿਤ ਪ੍ਰਭ ਆਪ ਬਣਾਏ।
ਪ੍ਰਭੂ ਨੇ ਆਪਣੇ ਕੌਤਕ ਆਪ ਬਣਾਏ ਹਨ।
ਆਪਣੀ ਕੀਮਤ ਆਪੇ ਪਾਏ।
ਆਪਣੀ ਕੀਮਤ ਉਸਨੇ ਆਪ ਪਾਈ ਹੈ।
ਹਰ ਬਿਨ ਦੂਜਾ ਨਾਹੀ ਕੋਈ।
ਹਰੀ ਤੋਂ ਬਿਨਾਂ ਹੋਰ ਕੋਈ ਨਹੀਂ।
ਸਰਬ ਨਿਰੰਤਰ ਏਕੋ ਸੋਏ।
ਸਭ ਥਾਂ ਤੇ ਹਰੀ ਆਪ ਹੀ ਹੈ।
ਹੋਤ ਪੋਤ ਰਵਿਆ ਰੂਪ ਰੰਗ।
ਹਰ ਥਾਂ ਤੇ ਹਰੀ ਆਪ ਵਸਿਆ ਹੈ।
ਭਇ ਪ੍ਰਗਾਸ ਸਾਧ ਕੈ ਸੰਗ।
ਸਾਧ ਦੇ ਸੰਗ ਜੁੜ ਕੇ ਮਨ 'ਚ ਪ੍ਰਗਾਸ ਹੋ ਜਾਂਦਾ ਹੈ।
ਰਚ ਰਚਨਾ ਆਪਣੀ ਕਰ ਧਾਰੀ।
ਹਰੀ ਨੇ ਆਪ ਹੀ ਆਪਣੀ ਰਚਨਾ ਨੂੰ ਰਚਿਆ ਹੈ।
ਅਨਕ ਬਾਰ ਨਾਨਕ ਬਲਿਹਾਰੀ।
ਨਾਨਕ ਅਨੇਕਾਂ ਵਾਰ ਹਰੀ ਤੋਂ ਸਦਕੇ ਜਾਂਦੇ ਹਾਂ।
ਸ਼ਲੋਕ। ਸਾਥ ਨ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ।
ਭਾਈ ਪਰਮਾਤਮਾ ਦੇ ਨਾਮ ਤੋਂ ਬਿਨਾਂ ਨਾਲ ਕੁਛ ਨਹੀਂ ਨਿਭਣਾ ਜੀ।
ਹਰ ਹਰ ਨਾਮ ਕਮਾਵਣਾ, ਨਾਨਕ ਇਹ ਤਨ ਸਾਰ।
ਨਾਨਕ ਇਹੀ ਸ੍ਰੇਸ਼ਟ ਧਨ ਹੈ ਕਿ ਹਰੀ ਦੇ ਨਾਮ ਨੂੰ ਕਮਾਉਣਾ ਜੀ।
ਅਸ਼ਟਪਦੀ। ਸੰਤ ਜਨਾ ਮਿਲ ਕਰੋ ਵਿਚਾਰ।
ਸੰਤ ਜਨਾਂ ਨਾਲ ਬਹਿ ਕੇ ਭਾਈ ਵਿਚਾਰ ਕਰੋ।
ਏਕ ਸਿਮਰ ਨਾਮ ਆਧਾਰ।
ਇੱਕੋ ਪ੍ਰਭੂ ਨੂੰ ਸਿਮਰੋ ਜਿਹਦੇ ਨਾਮ ਦਾ ਆਸਰਾ ਆਪਣੀ ਜ਼ਿੰਦਗੀ 'ਚ ਤੱਕੋ।
ਹੋਰ ਪਾਉ ਸੋ ਮੀਤ ਵਿਸਾਰੋ।
ਹੋਰ ਸਾਰੇ ਉਪਾਵ ਤਿਆਗ ਦਿਓ ਜੀ।
ਚਰਨ ਕਮਲ ਨਿਤ ਮੈਂ ਉਰ ਧਾਰੋ।
ਚਰਨ ਕਮਲਾਂ ਨੂੰ ਹਿਰਦੇ 'ਚ ਟਿਕਾਉਣਾ ਕਰੋ।
ਕਰਨ ਕਾਰਨ ਸੋ ਪ੍ਰਭ ਸਮਰੱਥ।
ਉਹ ਪ੍ਰਭੂ ਕਰਨ ਕਾਰਨ ਹੈ, ਸਮਰੱਥ ਹੈ।
ਦ੍ਰਿੜ ਕਰ ਗਹੋ ਨਾਮ ਰਵੱਥ।
ਦ੍ਰਿੜ ਆਪਣੇ ਹਿਰਦੇ 'ਚ ਨਾਮ ਨੂੰ ਦ੍ਰਿੜ ਕਰੋ ਜੀ।
ਏ ਤਨ ਸੰਚੋ ਹੋਵੋ ਭਗਵੰਤ।
ਇਹ ਤਨ ਨੂੰ ਇਕੱਠਾ ਕਰੋ।
ਸੰਤ ਜਨਾ ਕਾ ਨਿਰਮਲ ਮੰਤ।
ਜਿਹੜਾ ਸੰਤ ਜਨਾਂ ਦਾ ਮੰਤ ਹੈ ਬਹੁਤ ਨਿਰਮਲ ਹੈ।
ਏਕ ਆਸ ਰਾਖੋ ਮਨ ਮਾਹੇ।
ਇਹ ਹਰੀ ਦੀ ਆਸ ਮਨ 'ਚ ਰੱਖੋ।
ਸਰਬ ਰੋਗ ਨਾਨਕ ਮਿਟ ਜਾਹੇ।
ਨਾਨਕ ਫਿਰ ਸਾਰੇ ਰੋਗ ਮਿਟ ਜਾਣਗੇ।
ਜੇ ਤਨ ਕੋ ਚਾਰ ਕੁੰਟ ਉਠ ਧਾਵੈ।
ਜਿਸ ਨਾਮ ਤਨ ਨੂੰ ਚਾਰ ਕੁੰਟਾਂ 'ਚ ਲੱਭਦਾ ਫਿਰਨਾ ਹੈ,
ਉਹ ਤਨ ਹਰ ਸੇਵਾ ਤੇ ਪਾਵੈ।
ਉਹ ਤਨ ਹਰੀ ਸੇਵਾ ਤੋਂ ਮਿਲਦਾ ਹੈ।
ਜਿਸ ਕੋ ਨਿਤ ਬਾਛੈ ਮੀਤ।
ਜਿਸ ਸੁੱਖ ਨੂੰ ਤੂੰ ਨਿਤ ਮੰਗਣਾ ਹੈ,
ਸੋ ਸੁਖ ਸਾਧੂ ਸੰਗ ਪ੍ਰੀਤ।
ਉਹ ਸਾਧੂ ਦੀ ਸੰਗਤ ਵਿੱਚ ਹੈ।
ਜਿਸ ਸੋਭਾ ਕੋ ਕਰੈ ਭਲੀ ਕਰਨੀ।
ਜਿਸ ਸ਼ੋਭਾ ਦੇ ਨਾਲ ਤੇਰੀ ਜ਼ਿੰਦਗੀ ਭਲੀ ਹੁੰਦੀ ਹੈ,
ਸਾ ਸੋਭਾ ਭਜ ਹਰ ਕੀ ਸ਼ਰਣੀ।
ਉਹ ਸ਼ੋਭਾ ਹਰੀ ਦੀ ਸ਼ਰਨ ਵਿੱਚ ਮਿਲੇਗੀ।
ਅਨਿਕ ਉਪਾਵੀ ਰੋਗ ਨ ਜਾਏ।
ਹੋਰ ਬੇਅੰਤ ਉਪਾਵਾਂ ਦੇ ਨਾਲ ਮਨ ਦਾ ਰੋਗ ਨਹੀਂ ਜਾਂਦਾ।
ਰੋਗ ਮਿਟੈ ਅਰ ਔਖਦ ਲਾਏ।
ਰੋਗ ਤਾਂ ਮਿਟਦਾ ਹਰੀ ਨਾਮ ਰੂਪੀ ਔਖਦ ਨਾਲ।
ਸਰਬ ਨਿਧਾਨ ਮੈ ਨਾਮ ਨਿਧਾਨ।
ਸ੍ਰੇਸ਼ਟ ਨਿਧਾਨ ਚ ਹਰੀ ਦਾ ਨਾਮ ਹੀ ਸ੍ਰੇਸ਼ਟ ਹੈ।
ਜਪ ਨਾਨਕ ਦਰਗਾਹ ਪਰਵਾਨ।
ਨਾਨਕ ਜਪ ਕੇ ਦਰਗਾਹ 'ਚ ਮਾਨ ਮਿਲਦਾ ਹੈ।
ਮਨ ਪ੍ਰਬੋਧੋ ਹਰ ਕੈ ਨਾਇ।
ਹਰੀ ਦੇ ਨਾਮ 'ਚ ਆਪਣੇ ਭਾਈ ਮਨ ਨੂੰ ਪ੍ਰਬੋਧੋ।
ਦਾਦਿ ਸਥਾਵਤ ਆਵੈ ਠਾਇ।
ਜਿਹੜਾ ਮਨ ਦਸਾਂ ਦਿਸ਼ਾ 'ਚ ਭਟਕਦਾ ਉਹ ਟਿਕ ਜਾਂਦਾ ਹੈ,
ਤਾ ਕੋ ਬਿਘਨ ਨ ਲਾਗੈ ਕੋਇ।
ਉਹਨੂੰ ਕੋਈ ਵਿਘਨ ਨਹੀਂ ਲੱਗਦਾ।
ਜਾ ਕੈ ਹਿਰਦੈ ਬਸੈ ਹਰ ਸੋਇ।
ਜਿਸ ਹਿਰਦੇ 'ਚ ਹਰੀ ਆਪ ਵਸਦਾ ਹੋਵੇ।
ਕਲ ਤਾਤੀ ਠਾਢਾ ਹਰ ਨਾਉ।
ਕਲਯੁਗ ਤੱਤਾ ਹੈ, ਹਰੀ ਦਾ ਨਾਮ ਠੰਡਾ ਹੈ,
ਸਿਮਰ ਸਿਮਰ ਸਦਾ ਸੁਖ ਪਾਉ।
ਉਹਨੂੰ ਜਪ ਜਪ ਕੇ ਸਦਾ ਸੁੱਖ ਮਿਲਦਾ ਹੈ।
ਭਉ ਬਿਨਸੈ ਪੂਰਨ ਹੋਏ ਆਸ।
ਭਉ ਮੁੱਕ ਜਾਂਦਾ ਹੈ, ਆਸ ਪੂਰਨ ਹੋ ਜਾਂਦੀ ਹੈ।
ਭਗਤ ਪਾਏ ਆਤਮ ਪ੍ਰਗਾਸ।
ਫਿਰ ਉਹ ਭਗਤੀ ਪਿਆਰ ਵਿੱਚ ਟਿਕ ਕੇ ਮਨੁੱਖ ਦੇ ਹਿਰਦੇ ਚਾਨਣਾ ਹੋ ਜਾਂਦਾ ਹੈ।
ਚਿਤ ਕਰ ਜਾਏ ਬਸੈ ਅਬਿਨਾਸ਼ੀ।
ਉਸ ਘਰ ਵਿੱਚ ਮਨੁੱਖ ਟਿਕ ਜਾਂਦਾ ਹੈ।
ਕਉ ਨਾਨਕ ਕਾਟੀ ਜਮ ਫਾਸੀ।
ਇਹ ਨਾਨਕ ਆਖ ਜੰਮਾਂ ਦੀ ਫਾਹੀ ਕੱਟੀ ਜਾਂਦੀ ਹੈ।
ਤਤ ਵਿਚਾਰ ਕਹੈ ਜਨ ਸਾਚਾ।
ਇਹ ਜਨ ਇਹ ਤੱਤ ਨੂੰ ਵਿਚਾਰ ਕੇ ਆਖਦਾ ਹੈ,
ਜਨਮ ਮਰੈ ਸੋ ਕਾਚੋ ਕਾਚਾ।
ਜਿਹੜਾ ਜੰਮਦਾ ਮਰਦਾ ਸਮਝ ਲਓ ਕੱਚਾ ਹੈ।
ਆਵਾ ਗਉਨ ਮਿਟੈ ਪ੍ਰਭ ਸੇਵ।
ਪ੍ਰਭੂ ਦੀ ਸੇਵਾ 'ਚ ਆਵਾ ਗਵਣ ਮਿਟ ਜਾਂਦਾ ਹੈ।
ਆਪ ਤਿਆਗ ਸ਼ਰਨ ਗੁਰਦੇਵ।
ਆਪਣਾ ਆਪ ਜਿਹੜਾ ਤਿਆਗ ਦਿੰਦਾ ਗੁਰੂਦੇਵ ਦੀ ਸ਼ਰਨ 'ਚ ਆ ਜਾਂਦਾ ਹੈ।
ਨੌ ਰਤਨ ਜਨਮ ਕਾ ਹੋਏ ਉਧਾਰ।
ਇਵੇਂ ਰਤਨ ਜਨਮ ਭਾਵ ਕਿ ਜਿਹੜਾ ਅਨਮੋਲ ਜਨਮ ਹੈ ਨਾ, ਇਸ ਦਾ ਉਧਾਰ ਹੋ ਜਾਂਦਾ ਹੈ।
ਹਰ ਹਰ ਸਿਮਰ ਪ੍ਰਾਨ ਆਧਾਰ।
ਹਰੀ ਨੂੰ ਧਿਆ ਜਿਹੜੇ ਪ੍ਰਾਣਾਂ ਦਾ ਆਸਰਾ ਹੈ।
ਅਨਿਕ ਉਪਾਵ ਨ ਛੂਟਣ ਹਾਰੇ।
ਹੋਰ ਬੇਅੰਤ ਤਰੀਕਾ ਨਾਲ ਜੀਵ ਨਹੀਂ ਛੁੱਟ ਸਕਦਾ।
ਸਿਮਰ ਸ਼ਾਸਤਰ ਵੇਦ ਵਿਚਾਰੇ।
ਭਾਵੇਂ ਸਿਮਰਤੀਆਂ ਨੂੰ ਸ਼ਾਸਤਰਾਂ ਨੂੰ ਵਿਚਾਰ ਕੇ ਵੇਖ ਲਓ ਭਾਈ।
ਹਰ ਕੀ ਭਗਤ ਕਰੋ ਮਨ ਲਾਏ।
ਹੇ ਭਾਈ, ਹਰੀ ਦੀ ਭਗਤੀ ਮਨ ਲਾ ਕੇ ਕਰੋ।
ਮਨ ਬੰਛਤ ਨਾਨਕ ਫਲ ਪਾਏ।
ਜੋ ਮਨ 'ਚ ਸੋਚੋਗੇ ਹਰੀ ਬਖਸ਼ਿਸ਼ ਕਰੇਗਾ।
ਸੰਗ ਨ ਚਾਲਸ ਤੇਰੈ ਧਨਾ।
ਹੇ ਭਾਈ, ਤੇਰੇ ਨਾਲ ਇਹ ਸੰਸਾਰ ਦੇ ਪਦਾਰਥ ਨਹੀਂ ਨਿਭਣਗੇ।
ਤੂੰ ਕਿਆ ਲਪਟਾਵੈ ਮੂਰਖ ਮਨਾ।
ਮੂਰਖ ਮਨਾ, ਤੂੰ ਕੀ ਇਹਨਾਂ ਨਾਲ ਲਪਟਾਇਆ ਹੈ?
ਸੁਤ ਮੀਤ ਕੁਟੰਬ ਅਰ ਬਨਤਾ।
ਜਿੰਨੇ ਭਾਵੇਂ ਮਿੱਤਰ ਹੈ, ਧੀ ਹੈ, ਕੁਟੰਬ ਹੈ, ਕੁਛ ਵੀ ਹੈ ਜੀ।
ਇਨ ਤੇ ਗੌਤਮ ਕਵਣ ਸਨਾਥਾ।
ਦੱਸੋ ਇਹਨਾਂ ਨਾਲ ਇਹਨਾਂ ਚੋਂ ਕਿਹੜਾ ਨਾਲ ਨਿਭਣ ਵਾਲਾ ਹੈ?
ਰਾਜ ਰੰਗ ਮਾਇਆ ਵਿਸਥਾਰ।
ਜਿੰਨਾ ਵੀ ਸੰਸਾਰ ਦੀ ਸ਼ੋਭਾ ਹੈ, ਰਾਜ ਰੰਗ ਹੈ, ਮਾਇਆ ਦਾ ਵਿਸਤਾਰ ਹੈ।
ਇਨ ਤੇ ਕਹੋ ਕਵਣ ਛੁਟਕਾਰ।
ਦੱਸੋ ਇਹਨਾਂ ਤੋਂ ਕਿਵੇਂ ਛੁਟਕਾਰਾ ਹੋ ਸਕਦਾ ਹੈ?
ਹਸ ਹਸਤੀ ਰਤ ਸਵਾਰੀ।
ਜਿੰਨਾ ਭਾਵੇਂ ਹਾਥੀ ਘੋੜੇ, ਜੋ ਰਥ ਜੋ ਵੀ ਹੈ ਜੀ,
ਝੂਠਾ ਡੰਫ ਝੂਠ ਪਾਸਾਰੀ।
ਇਹਨਾਂ ਦਾ ਵਿਖਾਵਾ ਝੂਠਾ ਹੈ, ਪਸਾਰਾ ਵੀ ਝੂਠਾ ਹੈ।
ਜਿਨ ਦੀਏ ਤੇ ਬੁਝੈ ਨਾ ਬਿਗਾਨਾ।
ਜਿੰਨੇ ਦਾਤ ਦਿੱਤੀ ਉਹਨੂੰ ਤੂੰ ਬੁੱਝਦਾ ਹੀ ਨਹੀਂ।
ਨਾਮ ਵਿਸਾਰ ਨਾਨਕ ਪਛਤਾਨਾ।
ਨਾਮ ਹੈ ਨਾਨਕ, ਨਾਮ ਨੂੰ ਵਿਸਾਰ ਕੇ ਪਛਤਾਵਾ ਰਹੇਗਾ।
ਗੁਰ ਕੀ ਮਤ ਤੂੰ ਲੇਹ ਇਆਣੇ।
ਯਾਨੇ ਗੁਰੂ ਦੀ ਮੱਤ ਤੂੰ ਖੱਟ ਲੈ।
ਭਗਤ ਬਿਨਾ ਬੋ ਡੂਬੇ ਸਿਆਣੇ।
ਚੇਤਾ ਰੱਖੀ, ਭਗਤੀ ਤੋਂ ਬਿਨਾਂ ਬੇਅੰਤ ਸਿਆਣੇ ਜੀਵ ਡੁੱਬ ਗਏ ਨੇ।
ਹਰ ਕੀ ਭਗਤ ਕਰੋ ਮਨ ਮੀਤ।
ਹੇ ਭਾਈ, ਹੇ ਮਿੱਤਰ, ਹਰੀ ਦੀ ਭਗਤੀ ਕਰੋ,
ਨਿਰਮਲ ਹੋਏ ਤੁਮਾਰੋ ਚੀਤ।
ਤੁਹਾਡਾ ਚਿੱਤ ਨਿਰਮਲ ਹੋ ਜਾਏਗਾ।
ਚਰਨ ਕਮਲ ਰਾਖੋ ਮਨ ਮਾਹੇ।
ਆਪਣੇ ਮਨ 'ਚ ਹਰੀ ਦੇ ਚਰਨ ਕਮਲਾਂ ਨੂੰ ਟਿਕਾ ਕੇ ਰੱਖੋ।
ਜਨਮ ਜਨਮ ਕੇ ਕਿਲਬਿਖ ਜਾਹੇ।
ਜਨਮਾਂ ਜਨਮਾਂ ਦੇ ਪਾਪ ਕਿਲਵਿਖ ਧੁੱਪ ਜਾਣਗੇ।
ਆਪ ਜਪੋ ਅਵਰਾ ਨਾਮ ਜਪਾਵੋ।
ਭਾਈ ਆਪ ਜਪੋ, ਨਾਲੇ ਦੁਨੀਆ ਲੋਕਾਂ ਨੂੰ ਸੰਗਤਾਂ ਨੂੰ ਜਪਾਓ।
ਸੁੰਦ ਕੈ ਤਰੈ ਗਤ ਪਾਵੋ।
ਸੁਣਦਿਆਂ ਜਪਦਿਆਂ ਜਿਹੜੀ ਜ਼ਿੰਦਗੀ ਦੀ ਅਵਸਥਾ ਬਦਲ ਜਾਂਦੀ ਹੈ।
ਸਾਰ ਭੂ ਸਤ ਹਰ ਕੋ ਨਾਉ।
ਹਰੀ ਦਾ ਨਾਮ ਹੀ ਸ੍ਰੇਸ਼ਟ ਹੈ।
ਸਹਿ ਸੁਭਾਈ ਨਾਨਕ ਗੁਣ ਗਾਓ।
ਜਿਹੜਾ ਸਹਿਜ ਵਿੱਚ ਜਪਦਾ ਹੈ ਉਹ ਆਨੰਦ ਖੱਟਦਾ ਹੈ।
ਗੁਣ ਗਾਵਤ ਤੇਰੀ ਉਤਰ ਸਮੈਲ।
ਗੁਣ ਗਾਉਂਦਿਆਂ ਗਾਉਂਦਿਆਂ ਤੇਰੀ ਮੈਲ ਲੱਥ ਜਾਏਗੀ।
ਬਿਨ ਸਜਾਏ ਹਉਮੈ ਬਿਖ ਫੈਲ।
ਇਹ ਹਉਮੈ ਦੀ ਇਹ ਮੈਲ ਜੋ ਸਾਰੀ ਮੁੱਕ ਜਾਏਗੀ।
ਹੋਏ ਚਿੰਤ ਬਸੈ ਸੁਖ ਨਾਲ।
ਫਿਰ ਮਨੁੱਖ ਚਿੰਤ ਹੋ ਜਾਂਦਾ ਹੈ, ਆਪਣੇ ਨਿੱਜ ਘਰ 'ਚ ਟਿਕ ਜਾਂਦਾ ਹੈ।
ਸਾਸ ਗਿਰਾਸ ਹਰਿ ਨਾਮ ਸਮਾਲ।
ਹਰੇਕ ਸਵਾਸ ਨਾਲ ਭਾਈ, ਹਰੇਕ ਗਰਾਸ ਨਾਲ ਹਰੀ ਨਾਮ ਦੀ ਸੰਭਾਲਣਾ ਕਰ।
ਛਾੜ ਸਿਆਣਪ ਸਗਲੀ ਮਨਾ।
ਮੇਰੇ ਮਨਾ ਸਾਰੀਆਂ ਸਿਆਣਪਾਂ ਛੱਡ ਦੇ।
ਸਾਧ ਸੰਗ ਪਾਵੈ ਸਚ ਧਨਾ।
ਇਹ ਸੱਚ ਧਨ ਸਾਧ ਸੰਗਤ 'ਚ ਹੀ ਮਿਲੇਗੀ।
ਹਰ ਪੂੰਜੀ ਸੰਚ ਕਰੋ ਵਿਵਹਾਰ।
ਹਰਨਾਮ ਰੂਪੀ ਪੂੰਜੀ ਨੂੰ ਇਕੱਠਾ ਕਰੋ।
ਈਆਂ ਸੁਖ ਦਰਗਾਹ ਜੈਕਾਰ।
ਇੱਥੇ ਸੁੱਖ ਹੈ, ਦਰਗਾਹ 'ਚ ਜੈਕਾਰ ਮਾਨ ਮਿਲੇਗਾ।
ਸਰਬ ਨਿਰੰਤਰ ਏਕੋ ਦੇਖ।
ਹਰੀ ਨੂੰ ਸਭ ਥਾਂ ਤੇ ਹਾਜ਼ਰ ਨਾਜ਼ਰ ਵੇਖੋ,
ਕਉ ਨਾਨਕ ਜਾ ਕੈ ਮਸਤਕ ਲੇਖ।
ਪਰ ਉਹੀ ਵੇਖਦਾ ਜਿਹਦੇ ਭਾਗ ਚੰਗੇ ਨੇ।
ਏਕੋ ਜਪ ਏਕੋ ਸਾਲਾਹ।
ਇੱਕੋ ਹਰੀ ਨੂੰ ਜਪ, ਇੱਕੋ ਨੂੰ ਸਲਾਹ,
ਏਕ ਸਿਮਰ ਏਕੋ ਮਨ ਆਹ।
ਇੱਕੋ ਨੂੰ ਧਿਆ, ਇੱਕੋ ਨੂੰ ਮਨ ਚ ਟਿਕਾ।
ਏਕਸ ਕੇ ਗੁਣ ਗਾਓ ਅਨੰਤ।
ਉਸ ਅਨੰਤ ਪ੍ਰਭੂ ਦੇ ਹਿਰਦੇ 'ਚ ਗੁਣ ਗਾਓ।
ਮਨ ਤਨ ਜਾਪ ਏਕ ਭਗਵੰਤ।
ਮਨ ਤਨ ਚ ਇੱਕੋ ਪ੍ਰਭੂ ਨੂੰ ਜਪਣਾ ਕਰੋ।
ਏਕੋ ਏਕ ਏਕ ਹਰ ਆਪ।
ਇੱਕੋ ਹਰੀ ਆਪ ਹੀ ਆਪ ਹੈ।
ਪੂਰਨ ਪੂਰਹਿਓ ਪ੍ਰਭ ਆਪ।
ਉਹ ਪ੍ਰਭੂ ਪੂਰਨ ਹਰ ਥਾਂ ਤੇ ਰਮਿਆ ਹੈ।
ਅਨਕ ਵਿਸਥਾਰ ਏਕ ਤੇ ਭਈ।
ਇੱਕ ਹਰੀ ਤੋਂ ਹੀ ਸਭ ਖਲਾਰਾ ਹੈ ਜੀ।
ਏਕ ਅਰਾਧ ਪ੍ਰਾਸ਼ਤ ਗਏ।
ਇੱਕ ਹਰੀ ਨੂੰ ਧਿਆ ਕੇ ਸਭ ਪਾਪ ਮੁੱਕ ਜਾਂਦੇ ਨੇ।
ਮਨ ਤਨ ਅੰਤਰ ਏਕ ਪ੍ਰਭ ਰਾਤਾ।
ਜਿਨੇ ਮਨ ਤਨ 'ਚ ਇੱਕ ਪ੍ਰਭੂ ਨੂੰ ਧਿਆਇਆ ਹੈ,
ਗੁਰ ਪ੍ਰਸਾਦ ਨਾਨਕ ਇਕ ਜਾਤਾ।
ਗੁਰੂ ਦੀ ਕਿਰਪਾ ਨਾਲ ਨਾਨਕ ਉਹਨੇ ਇੱਕ ਹਰੀ ਨੂੰ ਜਾਣ ਲਿਆ ਹੈ।
ਮਨ ਤਨ ਅੰਤਰ ਏਕ ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਇਕ ਜਾਤਾ।
ਪ੍ਰਭ ਰਾਤਾ, ਗੁਰ ਪ੍ਰਸਾਦ ਨਾਨਕ ਇੱਕ ਜਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।